ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਮਾਣੂਕੇ ਗਿੱਲ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਦੋ ਨਗ ਲੈ ਕੇ ਆਂਦੇ ਆ ਜੀ, ਦੋਨੇ ਹੀ ਗੱਭਣ ਆ ਜੀ। ਘਰੇਲੂ ਬਾਈ ਦੇ ਪਸ਼ੂ ਰੱਖੇ ਹੋਏ ਆ, ਕੋਈ ਵਪਾਰ ਦਾ ਕੰਮ ਨਹੀਂ ਜੀ। ਡਿਟੇਲ ਮੈਂ ਤੁਹਾਨੂੰ ਬਾਈ ਤੋਂ ਲੈ ਦੂੰਗਾ ਜੀ। ਕੋਈ ਵੀ ਨਗ ਤੁਹਾਨੂੰ ਫਿੱਟ ਬਹਿੰਦਾ ਪਸੰਦ ਆਉਂਦਾ ਜੀ ਤਾਂ ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮਨਪ੍ਰੀਤ ਸਿੰਘ ਹੈ ਜੀ। ਪਿੰਡ ਮਾਣੂਕੇ ਗਿੱਲ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਜੀ।
ਪਿੰਡ ਜੀ ਕਿਹੜੇ ਰਾਹ ਤੇ ਘਰ ਰਹਿ ਜਾਂਦਾ ਵੀਰੇ?
ਰੌਂਤਾ ਰੋਡ ਜੀ, ਮਾਣੂਕੇ ਗਿੱਲ ਜੀ।
ਰੌਂਤਾ ਰੋਡ। ਠੀਕ ਹੈ ਜੀ। ਤੇ ਘਰ ਦੇ ਹੀ ਆ ਵੀਰੇ ਪਸ਼ੂ?
ਹਾਂਜੀ, ਘਰ ਦੇ ਪਸ਼ੂ ਹੈ ਜੀ।
ਠੀਕ ਹੈ ਵੀਰੇ, ਇੱਕ ਨੰਬਰ ਤੋਂ ਸ਼ੁਰੂ ਕਰਦੇ ਆ। ਇਹਦਾ ਸੂਆ ਕਿੰਨਵਾਂ ਜੀ?
ਇਹ ਪਹਿਲੇ ਸੂਏ ਵਹਿੜ ਨੇ, ਦੂਜਾ ਸੂਆ ਜੀ ਇਹਦਾ,
ਹੁਣ ਦੂਜੇ ਸੂਏ ਸੂਗੀ।
ਦੂਜੇ ਸੂਏ ਸੂਗੀ ਜੀ।
ਸਮਾਂ ਕਿੰਨਾ ਲੈਂਦੀ ਹੈ ਜੀ?
ਇਹ ਲੈਂਦੀ ਹੈ ਤਿੰਨ ਚਾਰ ਦਿਨ ਜੀ।
ਹਜੇ ਤਿੰਨ ਤੋਂ ਚਾਰ ਦਿਨ ਡੇਟ ਮੁਤਾਬਕ ਪਏ ਆ।
ਹਾਂਜੀ।
ਪਿਛਲੇ ਸੂਏ ਕਿੰਨਾ ਦੁੱਧ ਚੋਇਆ ਜੀ ਇਹਦਾ?
ਇਹਨੇ ਦਿੱਤਾ ਉੱਨੀ ਲੀਟਰ ਜੀ।
ਮੱਝਾਂ ਵਰਗਾ ਹੀ ਹੋਊ ਬਾਈ।
ਹਾਂਜੀ, ਮੱਝਾਂ ਵਰਗਾ ਦੁੱਧ ਜੀ।
ਠੀਕ ਆ, ਹੁਣ ਕਿਹੜੇ ਸੀਮਨ ਤੋਂ ਗੱਭਣ ਹੈ ਜੀ?
ਹੁਣ ਬਾਬਰ ਤੋਂ ਜੀ।
ਉਹਦਾ ਰਿਕਾਰਡ ਮਿਲੂਗਾ ਜੀ?
ਰਿਕਾਰਡ ਮਿਲੂਗਾ ਜੀ।
ਠੀਕ ਹੈ ਜੀ। ਥਣਾਂ ਦੀ ਭਾਰ ਪਿੱਛੇ ਦੀ ਗਾਰੰਟੀ ਹੈ ਜੀ?
ਗਾਰੰਟੀ ਹੈ ਜੀ, ਫੁੱਲ ਗਾਰੰਟੀ ਹੈ।
ਜਾਊ ਐਗਤੀ ਯਾਰ ਵੀਹ ਪਲੱਸ ਵੀਰੇ।
ਵੀਹ ਪਲੱਸ ਤੇ ਜਾਊ ਜੀ।
ਠੰਡੀ ਹੈ ਜੀ ਪੂਰੀ, ਕੋਈ ਓਦਾਂ ਗਰਮ ਵਾਲਾ ਕੰਮ ਤਾਂ ਨਹੀਂ?
ਪੂਰੀ। ਹਾਂਜੀ ਹਾਂਜੀ, ਪੂਰੀ ਪੂਰੀ ਪੂਰੀ।
ਠੀਕ ਹੈ ਵੀਰੇ, ਤੋਰ ਕੇ ਦਿਖਾ ਦਿਓ ਜੀ ਨਾਲ ਦੀ ਨਾਲ। ਬਾਕੀ ਸੀਲ ਸਲੱਗ ਆ ਜੀ, ਕੋਈ ਉਵੇਂ ਲੱਤ ਛਾੜ ਵਾਲੀ ਨਹੀਂ ਗੀ ਬਈ ਲੱਤ ਛਾੜ ਕਰੂਗੀ ਜੀ। ਐਚ ਐਫ ਗਾਈਆਂ ਵਰਗੀ ਆ। ਬਾਕੀ ਤੁਹਾਨੂੰ ਦਿਖਦਾ ਹੀ ਹੋਊਗਾ ਬਾਈ, ਜਿਵੇਂ ਕੋਈ ਮਰਜ਼ੀ ਸਿੱਧੇ ਪੁੱਠੇ ਪਾਸੇ ਬੈਠਾ ਰਵੇ ਜੀ। ਤੋਰ ਦਿਓ ਜੀ ਨਾਲ ਦੀ ਨਾਲ। ਥੋੜੀਆਂ ਜਿਹੀਆਂ ਭਲਾਂ ਪਾਈ ਫਿਰਦੀ ਆ, ਮੈਂ ਤੁਹਾਨੂੰ ਨੜ ਥਣ ਨੇੜੇ ਤੋਂ ਦਿਖਾਉਣ ਦੀ ਕੋਸ਼ਿਸ਼ ਕਰੂੰਗਾ। ਪਹਿਲੇ ਦੂਜੇ ਸੂਏ ਪਸ਼ੂ ਪਾ ਹੀ ਜਾਂਦਾ ਜੀ। ਚੰਗੀ ਆ ਵੈੜ ਵੀਰੇ। ਅਠਾਰਾਂ ਉੱਨੀ ਕਿਲੋ ਪਹਿਲੇ ਸੂਏ ਦਾ ਰਿਕਾਰਡ ਆ। ਲਗਭਗ ਇਹਨਾਂ ਕਰਮ ਵਾਲੀਆਂ ਦੀ ਫੈਟ ਵੀ ਪੰਜ ਛੇ ਹੀ ਆਉਂਦੀ ਹੁੰਦੀ ਆ। ਇੱਕ ਯਾਰ ਉਮੀਦ ਤਾਂ ਵੀਹ ਪਲੱਸ ਦੀ ਆ, ਬਾਕੀ ਜਿੰਨੀ ਕੋਈ ਸਾਂਭ ਲੂਗਾ, ਸੇਵਾ ਕਰ ਲੂਗਾ, ਓਨਾ ਦੁੱਧ ਚੋ ਸਕਦਾ ਜੀ। ਬੰਨ ਲਿਓ ਜੀ। ਬਾਬਰ ਦੇ ਸੀਮਨ ਤੋਂ ਗੱਭਣ ਆ, ਉਹਦੀ ਪ੍ਰੋਪਰ ਡਿਟੇਲ ਰਿਕਾਰਡ ਤੁਸੀਂ ਬਾਈ ਕੋਲੋਂ ਲੈ ਸਕਦੇ ਆ ਜੀ। ਥਣ ਸੋਹਣੇ ਸਾਈਜ਼ ਦਾ ਲੱਗਿਆ ਵਾ। ਇਹ ਵੀਰੇ ਕੱਚੀ ਪਾਲੀ ਆ, ਪਾਸਾ ਬਦਲਦੀ ਰਹਿੰਦੀ ਹੈ ਜੀ ਇਹ?
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਇਹਦੀ ਡਿਮਾਂਡ ਕੀ ਰਹਿਣ ਵਾਲੀ ਹੈ ਜੀ? ਯੈਸ ਨੋ ਜਿਹੜੇ ਲੈਣੇ ਆ ਵੀਰੇ ਉਹੀ ਦੱਸਿਓ ਜੀ।
ਡਿਮਾਂਡ ਨੱਬੇ ਆ ਜੀ, ਬਾਕੀ ਕੋਈ ਵਾਧ ਘੱਟ ਮੌਕੇ ਤੇ ਕਰ ਲਾਂਗੇ ਜੀ।
ਠੀਕ ਹੈ ਜੀ। ਡਿਮਾਂਡ ਬਾਈ ਦੱਸਦਾ ਇਹਦੀ ਨੱਬੇ ਹਜ਼ਾਰ ਰੁਪਈਆ, ਵਿੱਚੋਂ ਥੋੜਾ ਘਣਾ ਮਾਣ ਤਾਣ ਹੋ ਜਾਊਗਾ ਜੀ। ਜਿਹੜਾ ਦੋ ਨੰਬਰ ਵੈੜ ਆ ਵੀਰੇ, ਇਹ ਸੂਆ ਕਿੰਨਾ ਜੀ?
ਇਹ ਦੂਜੇ ਸੂਏ ਸੂੰਦੀ ਹੈ ਜੀ।
ਸਮਾਂ ਕਿੰਨਾ ਲਊਗੀ ਜੀ ਹਜੇ?
ਇਹ ਲੈਂਦੀ ਹੈ ਦਸ ਦਿਨ ਜੀ।
ਪਿਛਲੇ ਸੂਏ ਕੀ ਰਿਕਾਰਡ ਆ ਜੀ ਇਹਦਾ?
ਇਹਦਾ ਫੀ ਹੈਗਾ ਜੀ ਤੇਤੀ ਚੌਂਤੀ ਲੀਟਰ ਦਾ।
ਚੋਇਆ ਵਾ ਆਪਣਾ।
ਹਾਂਜੀ ਹਾਂਜੀ, ਘਰ ਦਾ।
ਹੁਣ ਕਿਹੜੇ ਸੀਮਨ ਤੋਂ ਗੱਭਣ ਆ ਜੀ?
ਇਹ ਹੈ ਟੋਰਨਾਡੋ ਤੋਂ ਜੀ।
ਟਰਨਾਡੋ ਤੋਂ।
ਹਾਂਜੀ ਹਾਂਜੀ।
ਉਹ ਆ ਨਾਰਮਲ ਆ ਕਿ ਸੈਕਸਡ ਆ ਜੀ?
ਨਾਰਮਲ ਜੀ, ਨਾਰਮਲ।
ਠੀਕ ਹੈ ਜੀ। ਇਹਦੀ ਵੀ ਥਣਾਂ ਦੀ ਗਾਰੰਟੀ ਹੈ ਜੀ?
ਗਾਰੰਟੀ ਹੈ ਜੀ, ਫੁੱਲ ਥਣਾਂ ਦੀ ਭਾਰ ਦੀ ਗਾਰੰਟੀ ਹੈ ਜੀ।
ਠੀਕ ਆ, ਤੋਰ ਕੇ ਦਿਖਾ ਦਿਓ ਜੀ। ਫੁੱਲ ਵੱਡੀ ਵਹਿੜ ਆ ਵੀਰੇ, ਕੱਦ ਕਾਠ ਵਜਨ ਤੇ ਬੇਲ ਦੇ ਪੱਖ ਤੋਂ ਪੂਰੀ ਚੰਗੀ ਹੈ ਜੀ। ਤੇਤੀ ਚੌਂਤੀ ਕਿਲੋ ਦੁੱਧ ਬਾਈ ਦੱਸਦਾ ਕਿ ਆਪਾਂ ਪਿਛਲੇ ਸੂਏ ਚੋਇਆ ਵਾ ਜੀ। ਜਿਹੜੇ ਹਿਸਾਬ ਨਾਲ ਕੱਦ ਵਹਿੜ ਆ ਵੀਰੇ, ਹਾਕਾ ਦੇਣ ਦਾ ਕੋਈ ਬਾਹਲਾ ਨਹੀਂ ਏਡੀ ਵਹਿੜ ਨੂੰ ਤੇਤੀ ਚੌਂਤੀ ਕਿਲੋ।
ਬਾਕੀ ਤਿਆਰੀ ਹੁਣ ਵੀ ਸੋਹਣੀ ਆ, ਹਜੇ ਡੇਟ ਮੁਤਾਬਕ ਦਿਨ ਪੰਦਰਾਂ ਲੈ ਜੂਗੀ ਤੇ ਤੁਸੀਂ ਆਪ ਹੀ ਅੰਦਾਜ਼ਾ ਲਾ ਸਕਦੇ ਆ ਬਈ ਪੰਦਰਾਂ ਦਿਨਾਂ ਨੂੰ ਇਹਦਾ ਹਵਾਨਾ ਕਿੰਨਾ ਸੋਹਣਾ ਤਿਆਰ ਹੋਇਆ ਹੋਊਗਾ ਜੀ।
ਇਹ ਮੁੱਲ ਮੁੱਲ ਮੁੱਲ।
ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਮਾ, ਇਹ ਵੀ ਥੋੜੀ ਜਿਹੀ ਭਲ ਪਾਈ ਫਿਰਦੀ ਆ। ਬਾਕੀ ਮਿਲਕ ਵੇਨ ਪੂਰੀ ਸਟਰੋਂਗ ਆਉਂਦੀ ਆ, ਰੱਸੇ ਵਰਗੀ ਜੀ। ਚਮਕ ਦਮਕ ਵਾਲੀ ਆ, ਸੰਭੀ ਪਲੀ ਚੰਗੀ ਆ। ਇੱਕ ਯਾਰ ਉਮੀਦ ਤਾਂ ਪਲੱਸ ਦੀ ਆ ਤੇ ਨਹੀਂ ਤਾਂ ਕੋਈ ਵੀ ਵੀਰ ਤੇਤੀ ਚੌਂਤੀ ਕਿਲੋ ਮੰਨ ਕੇ ਲਿਜਾ ਸਕਦਾ, ਕਿਉਂਕਿ ਦੁੱਧ ਬਹੁਤ ਹੁੰਦਾ। ਇਹਦੀ ਡਿਮਾਂਡ ਫਿਰ ਵੀਰੇ ਕੱਚੀ ਕੱਚੀ ਦੀ?
ਇਹਦੇ ਹੈਗੇ ਡੇਢ ਲੱਖ ਜੀ, ਤੇ ਬਾਕੀ ਮੌਕੇ ਦੇ ਬਾਅਦ ਘੱਟ ਹੋ ਜੂ ਜੀ।
ਹੁਣ ਮੌਕੇ ਦੇ ਬਾਅਦ ਘੱਟ ਹੋ ਜਾਊਗਾ ਜੀ, ਠੀਕ ਹੈ। ਇਹਦੀ ਡਿਮਾਂਡ ਆ ਬਾਈ ਡੇਢ ਲੱਖ ਰੁਪਈਆ ਕਰਦੇ ਆ, ਬਾਕੀ ਮੌਕੇ ਤੇ ਬਾਈ ਕਹਿੰਦਾ ਵਾਧ ਘੱਟ ਕਰ ਦਾਂਗੇ, ਕੋਈ ਫਿਕਸ ਨਹੀਂ ਹੁੰਦੀ ਵੀਰੇ ਡਿਮਾਂਡ, ਕੋਈ ਵੀ ਮੁੱਲ ਕੀਤਾ ਜਾਂਦਾ ਹੁੰਦਾ। ਮਾਣ ਤਾਣ ਆਏ ਗਏ ਵੀਰ ਦਾ ਹੋ ਜਾਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।